ਪਿੰਡ ਮਹਿਮੋਵਾਲ ਵਿੱਚ ਅੱਖਾਂ ਤੇ ਦੰਦਾਂ ਦਾ ਚੈੱਕਅਪ ਕੀਤਾ ਜਾਣ ਰਿਹਾ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਜੀ ਸਭ ਤੋਂ ਪਹਿਲਾਂ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ, ਇਹ ਸਾਰੀ ਟੀਮ ਦਾ, ਜੋ ਕਿ ਕਈ ਵਾਰੀ ਜਿਹੜੀਆਂ ਅੱਜ ਕੱਲ੍ਹ ਜ਼ਿਆਦਾ ਬਿਮਾਰੀਆਂ ਵੱਧ ਰਹੀਆਂ ਵਾ, ਉਹ ਸਾਡੀ ਆਪਣੀ ਲਾਪਰਵਾਹੀ ਨਾਲ ਆ, ਵੀ ਸਾਡੇ ਤੋਂ ਆਪਣੇ ਸਰੀਰ ਦੀ ਲਾਪਰਵਾਹੀ ਹੁੰਦੇ ਸ਼ਹਿਰ ਤੱਕ ਨਹੀਂ ਜਾਇਆ ਜਾਂਦਾ। ਸੋ ਇਹਨਾਂ ਨੇ ਇੱਕ ਟੀਮ ਲਿਆਂਦੀ ਆ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਡਾਕਟਰ ਸੰਤੋਖ ਤੇ ਮੈਮ ਕਿਰਨ ਦਾ। ਤੇ ਬਾਕੀ ਸਭ ਤੋਂ ਵੱਡੀ ਗੱਲ ਆ, ਇਸ ਪਿੰਡ 'ਚ ਫਸਟ ਟਾਈਮ ਮੇਰੇ ਖਿਆਲ ਨਾਲ ਮੈਡੀਕਲ ਚੈੱਕਅਪ ਹੋਣ ਜਾ ਰਿਹਾ ਵਾ, ਉਹ ਵੀ ਸਾਡਾ ਭਰਾ ਲੱਕੀ ਹੰਸ, ਇਹਨਾਂ ਦੀ ਇੱਕ ਸੂਝਵਾਨ ਟੀਮ ਨਾਲ, ਕਮੇਟੀ ਨਾਲ ਅਤੇ ਐਮਐਲਏ ਜਿਹੜੇ ਮੇਰੇ ਕੀ ਵੱਡੇ ਬ੍ਰਦਰ ਆ ਇਸ ਟਾਈਮ ਸਾਰਿਆਂ ਦੇ, ਸੋ ਸ਼ੈਰੀ ਕਲਸੀ ਦੇ ਆਸ਼ੀਰਵਾਦ ਨਾਲ ਇਹ ਕੰਮ ਚੱਲ ਰਿਹਾ ਹੈ ਜੀ। ਸੋ ਇਹ ਇਦਾਂ ਹੀ ਲੋਕ ਭਲਾਈ ਦੇ ਕੰਮ ਕਰਦੇ ਰਹਿਣ ਤੇ ਹੌਲੀ ਹੌਲੀ ਆਪਣੀ ਲਾਈਫ 'ਚ ਅੱਗੇ ਵਧਦੇ ਰਹਿਣ।
ਸਰ, ਜਿਹੜੇ ਟੈਸਟ ਹੋਣ ਡੇ ਅੱਖਾਂ ਦੇ ਦੰਦਾਂ ਦੇ, ਇਹ ਫ੍ਰੀ ਹੋਣ ਡੇ ਆ ਕਿ ਜਾਂ ਪੈਸੇ ਲੈਣੇ ਆ?
ਇਹ ਜੀ ਬਿਲਕੁਲ ਫ੍ਰੀ ਹੋ ਰਹੇ ਆ। ਮੈਂ ਪਹਿਲਾਂ ਆਉਂਦੇ ਇਹ ਗੱਲ ਪੁੱਛੀ ਸੀ ਵੀ ਇਹ ਕਿੰਨਾ ਕੁ ਐਸਟੀਮੇਟ।